ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat di rasoi ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਜੀ ਆਪਣੇ ਘਰ ਦੇ ਵਿੱਚ ਲੋਹੜੀ ਲਈ ਸਪੈਸ਼ਲ ਤਿਲ ਅਤੇ ਗੁੜ ਦੇ ਲੱਡੂ। ਇਹ ਬਹੁਤ ਹੀ ਜ਼ਿਆਦਾ ਟੇਸਟੀ ਅਤੇ ਹੈਲਦੀ ਹੁੰਦੇ ਨੇ। ਤਿਲਾਂ ਵਿੱਚ ਕੈਲਸ਼ੀਅਮ ਬਹੁਤ ਹੀ ਭਰਪੂਰ ਮਾਤਰਾ ਵਿੱਚ ਪਾਈ ਜਾਂਦੀ ਹੈ। ਸਰਦੀਆਂ ਵਿੱਚ ਆਪਾਂ ਨੂੰ ਵੈਸੇ ਵੀ ਜਿਹੜੇ ਆ ਇਹ ਤਿਲ ਦੇ ਲੱਡੂ ਖਾਣੇ ਚਾਹੀਦੇ ਆ। ਇੱਥੇ ਦੇਖੋ ਜੀ, ਆਪਾਂ ਨੇ ਲੱਡੂ ਬਣਾਉਣ ਦੇ ਲਈ 250 ਗ੍ਰਾਮ ਜਿਹੜੇ ਤਿਲ ਲਏ ਆ। ਇੱਕ ਵਾਰ ਨਾ ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਹੱਥ ਜਿਹਾ ਇਹਨਾਂ ਵਿੱਚ ਫੇਰ ਲਿਆ, ਚੁਗ ਲਿਆ ਜੀ, ਠੀਕ ਹੈ। ਤੇ ਇੱਧਰ ਆਪਾਂ ਲਿਆ ਏ ਜੀ ਗੁੜ। 250 ਗ੍ਰਾਮ ਤਿਲ ਨੇ ਤੇ 200 ਗ੍ਰਾਮ ਗੁੜ ਹੈ। ਗੁੜ ਨੂੰ ਆਪਾਂ ਇਸ ਤਰੀਕੇ ਦੇ ਨਾਲ ਨਾ ਥੋੜਾ ਛੋਟਾ ਕਰ ਲੈਂਦੇ ਆ, ਐਦਾਂ ਚਾਕੂ ਨਾਲ ਕਰਸ਼ ਜਿਹਾ ਕਰ ਲੈਂਦੇ ਆ ਜੀ। ਤੇ ਇਹ ਜਿਹੜਾ ਜਦੋਂ ਆਪਾਂ ਮੈਲਟ ਕਰਾਂਗੇ, ਸੌਖਾ ਮੈਲਟ ਹੋ ਜਾਊਗਾ, ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਸਾਰਾ ਕਰ ਲੈਂਦੇ ਆ। ਹਾਂਜੀ, ਇੱਥੇ ਦੇਖੋ ਆਪਾਂ ਨੇ ਸਾਰਾ ਗੁੜ ਜਿਹੜਾ ਆ ਇੱਕਦਮ ਬਰੀਕ ਕਰ ਲਿਆ ਹੈ, ਠੀਕ ਹੈ ਜੀ। ਇੱਧਰ ਦੇਖੋ ਜੀ, ਆਪਾਂ ਨੇ ਕੜਾਹੀ ਰੱਖ ਲਈ ਹੈ ਗੈਸ ਦੇ ਉੱਤੇ। ਇਹਦੇ ਵਿੱਚ ਨਾ ਸਭ ਤੋਂ ਪਹਿਲਾਂ ਆਪਾਂ ਤਿਲ ਪਾ ਕੇ ਇਹਨਾਂ ਨੂੰ ਹਲਕਾ ਜਿਹਾ ਭੁੰਨ ਲਾਂਗੇ। ਬਸ ਆਪਾਂ 2 ਕੁ ਮਿੰਟ ਹੀ ਭੁੰਨਣਾ ਹੈ, ਕਿਉਂਕਿ ਜਦੋਂ ਵੀ ਇਹਦੇ ਵਿੱਚ ਤਿੜਕਣ ਦੀ ਆਵਾਜ਼ ਜੀ ਆਉਣ ਲੱਗ ਜਾਵੇ, ਬਸ ਓਨਾ ਕੁ ਭੁੰਨਣਾ ਹੈ ਜੀ। ਹਾਂਜੀ, ਇੱਥੇ ਦੇਖੋ ਤਿਲ ਜਿਹੜੇ ਆਪਣੇ ਥੋੜੇ ਥੋੜੇ ਜਿਹੇ ਤਿੜਕਣ ਲੱਗ ਗਏ ਆ ਤੇ ਆਪਾਂ ਨੂੰ 2 ਕੁ ਮਿੰਟ ਹੋ ਗਏ ਬਸ ਇਹਨੂੰ ਭੁੰਨਦਿਆਂ ਨੂੰ, ਤੇ ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਗੈਸ ਕਰ ਦਾਂਗੇ ਬੰਦ ਤੇ ਤਿਲਾਂ ਨੂੰ ਜਿਹੜਾ ਆਪਾਂ ਆ ਪਲੇਟ ਦੇ ਵਿੱਚ ਕੱਢ ਲਾਂਗੇ, ਠੀਕ ਹੈ ਜੀ। ਲੋ ਹਾਂਜੀ, ਇੱਥੇ ਦੇਖੋ ਤਿਲ ਆਪਾਂ ਨੇ ਪਲੇਟ ਵਿੱਚ ਕੱਢ ਲਏ ਆ ਤੇ ਆਪਾਂ ਸੇਮ ਕੜਾਹੀ ਜਿਹੜੀ ਗੈਸ ਉੱਤੇ ਰੱਖ ਦਿੱਤੀ ਆ। ਇਹਦੇ ਵਿੱਚ ਪਾਵਾਂਗੇ ਆਪਾਂ 1 ਚਮਚ ਦੇਸੀ ਘਿਓ, ਠੀਕ ਹੈ ਜੀ। ਤੇ ਨਾਲ ਹੀ ਆਪਾਂ ਪਾ ਦੇਵਾਂਗੇ ਗੁੜ। ਤੇ ਆਪਾਂ ਇਹਦੇ ਵਿੱਚ 2 ਚਮਚ ਦੇ ਗੇੜ ਪਾਵਾਂਗੇ ਪਾਣੀ, ਜ਼ਿਆਦਾ ਪਾਣੀ ਨਹੀਂ ਪਾਉਣਾ, ਠੀਕ ਹੈ ਜੀ। ਤੇ ਹੁਣ ਆਪਾਂ ਗੁੜ ਨੂੰ ਜਿਹੜਾ ਆ ਚੰਗੀ ਤਰ੍ਹਾਂ ਮੈਲਟ ਕਰ ਲਾਂਗੇ। ਇੱਥੇ ਤੁਸੀਂ ਦੇਖ ਸਕਦੇ ਹੋ, ਜੇਕਰ ਆਪਾਂ ਨੇ ਇਸ ਤਰ੍ਹਾਂ ਗੁੜ ਨੂੰ ਤੋੜ ਕੇ ਪਾਵਾਂਗੇ ਤਾਂ ਗੁੜ ਜਿਹੜਾ ਆ ਆਪਣਾ ਜਲਦੀ ਮੈਲਟ ਹੋ ਜਾਵੇਗਾ। ਲੋ ਜੀ, ਆਪਣਾ ਜਿਹੜਾ ਗੁੜ ਹੈ ਇਹ ਮੈਲਟ ਹੋਣ ਲੱਗ ਗਿਆ ਏ। ਹਾਂਜੀ, ਇੱਥੇ ਨਾ ਸੇਕ ਆਪਾਂ ਨੇ ਮੀਡੀਅਮ ਹੀ ਕੀਤਾ ਹੋਇਆ ਏ। ਮੀਡੀਅਮ ਜਿਹੇ ਸੇਕ ਦੇ ਉੱਤੇ ਹੀ ਆਪਾਂ ਨੇ ਗੁੜ ਜਿਹੜਾ ਆ ਮੈਲਟ ਕਰਨਾ ਏ, ਠੀਕ ਹੈ ਜੀ। ਹਾਂਜੀ, ਇੱਥੇ ਦੇਖੋ ਗੁੜ ਆਪਣਾ ਚੰਗੀ ਤਰ੍ਹਾਂ ਦੇ ਨਾਲ ਮੈਲਟ ਹੋ ਗਿਆ ਏ ਤੇ ਆਪਾਂ 2 ਕੁ ਮਿੰਟ ਇਹਨੂੰ ਇਸ ਤਰ੍ਹਾਂ ਹੀ ਚਲਾਉਂਦੇ ਰਹਿਣਾ ਏ, ਠੀਕ ਹੈ ਜੀ। ਚੰਗੀ ਤਰ੍ਹਾਂ ਪਕਾ ਲੈਣਾ ਆਪਾਂ ਨੇ ਗੁੜ ਨੂੰ।
ਹਾਂਜੀ, ਇੱਥੇ ਦੇਖੋ ਗੁੜ ਮੈਲਟ ਹੋਣ ਤੋਂ ਬਾਅਦ ਆਪਾਂ ਨੇ 2 ਮਿੰਟ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਹੋਰ ਪਕਾ ਲਿਆ ਏ। ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਥੋੜਾ ਜਿਹਾ ਬੇਕਿੰਗ ਪਾਊਡਰ, ਠੀਕ ਹੈ ਜੀ, ਥੋੜਾ ਜਿਹਾ ਪਾਵਾਂਗੇ। ਇਹਦੇ ਨਾਲ ਕੀ ਹੈ ਨਾ, ਜਿਹੜੀਆਂ ਇਹ ਤਿਲ ਦੇ ਲੱਡੂ ਹੈ, ਇਹ ਨਾ ਸਖਤ ਨਹੀਂ ਬਣਨਗੇ, ਠੀਕ ਹੈ ਜੀ, ਇਹ ਸਖਤ ਨਹੀਂ ਬਣਨਗੇ, ਬਿਲਕੁਲ ਪੋਲੇ ਪੋਲੇ ਹੋਣਗੇ ਤੇ ਤਿਲ ਹੈ ਜਿਹੜੇ ਬਿਲਕੁਲ ਇਸ ਤਰ੍ਹਾਂ ਹੀ ਜਿਸ ਤਰ੍ਹਾਂ ਆਪਾਂ ਨੇ ਭੁੰਨੇ ਆ ਉਦਾਂ ਹੀ ਕਰੰਚੀ ਹੋਣਗੇ, ਮਤਲਬ ਕਿ ਕ੍ਰਿਸਪੀ ਜਿਹੇ ਹੋਣਗੇ। ਤੇ ਜਿਹੜਾ ਗੁੜ ਹੈ ਇਹ ਕੈੜਾ ਨਹੀਂ ਹੋਊਗਾ, ਇਹ ਨਰਮੇ ਰਹੂਗਾ, ਠੀਕ ਹੈ ਜੀ। ਇਹ ਤੁਸੀਂ ਦੇਖ ਸਕਦੇ ਹੋ ਗੁੜ ਜਿਹੜਾ ਇਹ ਸੋਡਾ ਬੇਕਿੰਗ ਪਾਊਡਰ ਪਾਉਣ ਦੇ ਨਾਲ ਫੁੱਲ ਗਿਆ ਏ, ਕਿੰਨੀ ਵਧੀਆ ਝੱਗਦਾਰ ਜਿਹਾ ਬਣ ਗਿਆ ਏ, ਠੀਕ ਹੈ ਜੀ। ਤੇ ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਤਿਲ। ਤੁਸੀਂ ਇਹਦੇ ਵਿੱਚ ਮੂੰਗਫਲੀ ਵਗੈਰਾ ਜਾਂ ਕੁਝ ਹੋਰ ਪਾਣਾ ਚਾਹੁੰਦੇ ਹੋ ਤਾਂ ਤੁਸੀਂ ਪਾ ਸਕਦੇ ਹੋ, ਬਟ ਆਪਾਂ ਤਿਲ ਅਤੇ ਗੁੜ ਦੀ ਹੀ ਇਹ ਬਣਾਉਣੀ ਹੈ, ਠੀਕ ਹੈ ਜੀ। ਹਾਂਜੀ, ਇੱਥੇ ਦੇਖੋ ਤਿਲ ਤੇ ਗੁੜ ਚੰਗੀ ਤਰ੍ਹਾਂ ਦੇ ਨਾਲ ਆਪਾਂ ਨੇ ਮਿਲਾ ਲੈਣੇ ਆ ਤੇ ਆਪਾਂ ਨੇ ਨਾ 1 ਮਿੰਟ ਲਈ ਜਿਹੜਾ ਮੀਡੀਅਮ ਸੇਕ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਲਾ ਕੇ ਪਕਾਣਾ ਹੈ। ਉਸ ਤੋਂ ਵੱਧ ਨਹੀਂ ਆਪਾਂ ਨੇ ਪਕਾਣਾ। 1 ਮਿੰਟ ਬਾਅਦ ਆਪਾਂ ਜਿਹੜਾ ਗੈਸ ਆ ਉਹ ਬੰਦ ਕਰ ਦੇਣਾ ਹੈ ਜੀ। ਇਹ ਤੁਸੀਂ ਦੇਖ ਸਕਦੇ ਹੋ। ਹਾਂਜੀ, ਇੱਥੇ 1 ਮਿੰਟ ਹੋ ਚੁੱਕਿਆ ਹੈ ਤੇ ਆਪਾਂ ਗੈਸ ਜਿਹੜਾ ਆ ਬੰਦ ਕਰ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਜੀ। ਲੋ ਜੀ, ਆਪਾਂ ਨੇ ਗੈਸ ਬੰਦ ਕਰ ਦਿੱਤਾ ਹੈ ਤੇ ਆਪਾਂ ਹੁਣ ਇਹਨੂੰ ਗਰਮ ਗਰਮ ਨੂੰ ਹੀ ਇੱਕ ਪਲੇਟ ਵਿੱਚ ਕੱਢ ਲਾਂਗੇ। ਜਿੰਨੇ ਕੁ ਸਾਈਜ਼ ਦੇ ਆਪਾਂ ਨੇ ਲੱਡੂ ਬਣਾਉਣੇ ਨੇ ਨਾ, ਉਹਨਾਂ ਉਹਨਾਂ ਕੁ ਆਪਾਂ ਪੀਸ ਜਿਹੜੇ ਆ ਇਸ ਤਰ੍ਹਾਂ ਕੱਢ ਲਵਾਂਗੇ ਜੀ। ਇਸ ਤਰ੍ਹਾਂ ਲੱਡੂ ਵੱਟਣੇ ਬਹੁਤ ਜ਼ਿਆਦਾ ਸੌਖੇ ਹੋ ਜਾਂਦੇ ਆ। ਸਾਰੇ ਮੈਂ ਇਸ ਤਰ੍ਹਾਂ ਹੀ ਕੱਢ ਲਾਂਗੀ ਤਿਲ। ਹਾਂਜੀ, ਇੱਥੇ ਦੇਖੋ ਆਪਾਂ ਨੇ ਇਸ ਤਰੀਕੇ ਦੇ ਨਾਲ ਨਾ ਬਸ ਟੈਂਪਰੇਰੀ ਜਿਹੇ ਪੀਸ ਜਿਹੇ ਕੱਢ ਕੇ ਰੱਖ ਲਏ ਆ। ਇਹਨਾਂ ਨੂੰ ਆਪਾਂ ਹਲਕਾ ਜਿਹਾ ਠੰਡਾ ਕਰਦੇ ਆ ਤਾਂ ਜੋ ਇਹਨਾਂ ਦੇ ਉੱਤੇ ਹੱਥ ਜਿਹਾ ਲੱਗਣ ਜੋਗਾ ਹੋ ਜਾਵੇ, ਠੀਕ ਹੈ ਜੀ। ਬਸ ਹਲਕੇ ਜਿਹੇ ਠੰਡੇ ਕਰਨੇ ਆ, ਕਿਉਂਕਿ ਜਿਹੜੇ ਲੱਡੂ ਇਹ ਗਰਮ ਗਰਮ ਦੇ ਹੀ ਵੱਟ ਹੋਣੇ ਆ, ਠੰਡੇ ਹੋਣ ਤੋਂ ਬਾਅਦ ਇਹਨਾਂ ਨੇ ਵੱਟ ਨਹੀਂ ਹੋਣਾ, ਇਹਨਾਂ ਨੇ ਵਿਖਰ ਜਾਣਾ, ਠੀਕ ਹੈ ਜੀ। ਤੇ ਆਪਾਂ ਥੋੜਾ ਜਿਹਾ ਠੰਡਾ ਕਰ ਲਈਏ, ਉਸ ਤੋਂ ਬਾਅਦ ਆਪਾਂ ਤੁਹਾਨੂੰ ਵੱਟ ਕੇ ਦਿਖਾਉਂਦੇ ਆ। ਹਾਂਜੀ, ਆਪਾਂ ਨਾ ਇਸ ਤਰ੍ਹਾਂ ਹੱਥਾਂ ਦੇ ਉੱਤੇ ਥੋੜਾ ਜਿਹਾ ਘਿਓ ਲਗਾ ਲਾਂਗੇ ਤੇ ਇਹ ਹਲਕੇ ਜਿਹੇ ਠੰਡੇ ਹੋ ਗਏ ਆ ਤੇ ਆਪਾਂ ਹੁਣ ਲੱਡੂ ਵੱਟਣੇ ਕਰਦੇ ਹਾਂ ਜੀ ਸਟਾਰਟ, ਠੀਕ ਹੈ ਜੀ। ਇਹ ਲੋ ਜੀ, ਇਸ ਤਰੀਕੇ ਦੇ ਨਾਲ ਆਪਾਂ ਨੇ ਨਾ ਲੱਡੂ ਜਿਹੜੇ ਆ ਵੱਟ ਕੇ ਤਿਆਰ ਕਰ ਲੈਣੇ ਆ। ਤੇ ਇਹ ਨਾ ਬਸ ਹਲਕਾ ਜਿਹਾ ਠੰਡਾ ਹੋਣਾ ਚਾਹੀਦਾ ਹੈ, ਜ਼ਿਆਦਾ ਠੰਡਾ ਨਹੀਂ ਇਹ ਹੋਣਾ ਚਾਹੀਦਾ। ਤੇ ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਦੇ ਨਾਲ ਆਪਾਂ ਨੇ ਲੱਡੂ ਜਿਹੜੇ ਆ ਵੱਟ ਕੇ ਨਾ ਤਿਆਰ ਕਰਨੇ, ਕਿਉਂਕਿ ਦੇਖੋ ਇਹ ਆਪਾਂ ਛੋਟੇ ਸਾਈਜ਼ ਦੇ ਹੀ ਵੱਟਣੇ ਆ, ਕਿਉਂਕਿ ਸਾਡੇ ਘਰੇ ਆ ਬੱਚੇ, ਕਿਉਂਕਿ ਫਿਰ ਜਿਹੜਾ ਵੱਡਾ ਲੱਡੂ ਹੁੰਦਾ ਏ ਅਗਰ ਬੱਚੇ ਖਾਣਗੇ ਜ਼ਿਆਦਾ ਵੀ, ਜ਼ਿਆਦਾ ਉਹਦੇ ਵਿੱਚ ਵੀ ਨਹੀਂ ਦੇਣਾ ਆਪਾਂ ਨੇ ਉਹਨਾਂ ਨੂੰ, ਠੀਕ ਹੈ। ਇੰਨਾ ਕੁ ਸਾਈਜ਼ ਦਾ ਲੱਡੂ ਜਿਹੜਾ ਬੱਚਿਆਂ ਲਈ ਬਹੁਤ ਹੈ, ਤੇ ਇਸ ਕਰਕੇ ਮੈਨੂੰ ਜਿਹੜੇ ਇਹ ਹੈ ਛੋਟੇ ਸਾਈਜ਼ ਦੇ ਲੱਡੂ ਵੱਟਣੇ ਪੈ ਰਹੇ ਆ, ਠੀਕ ਹੈ ਜੀ। ਤੁਸੀਂ ਆਪਣੇ ਹਿਸਾਬ ਨਾਲ ਛੋਟੇ ਵੱਡੇ ਲੱਡੂ ਜਿਹੜੇ ਆ ਵੱਟ ਕੇ ਤਿਆਰ ਕਰ ਸਕਦੇ ਹੋ। ਤੇ ਇਸ ਤਰ੍ਹਾਂ ਹੀ ਆਪਾਂ ਨੇ ਘਿਓ ਜਿਹੜਾ ਹੱਥਾਂ ਨੂੰ ਹਜੇ ਲੱਗਿਆ ਹੋਇਆ ਹੀ ਆ, ਠੀਕ ਹੈ ਜੀ। ਜੇ ਤੁਹਾਨੂੰ ਲੋੜ ਲੱਗੇ ਤਾਂ ਤੁਸੀਂ ਹੋਰ ਘਿਓ ਜਿਹੜਾ ਆ ਲਾ ਸਕਦੇ ਹੋ ਆਪਣੇ ਹੱਥਾਂ ਦੇ ਉੱਤੇ, ਠੀਕ ਹੈ ਜੀ।
ਹਾਂਜੀ, ਇੱਥੇ ਦੇਖੋ ਆਪਾਂ ਨੇ ਇਸ ਤਰੀਕੇ ਦੇ ਨਾਲ ਸਾਰੇ ਹੀ ਲੱਡੂ ਵੱਟ ਕੇ ਤਿਆਰ ਕਰ ਲੈਣੇ ਆ। ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਵੱਟ ਕੇ ਤਿਆਰ ਹੋ ਰਹੇ ਨੇ। ਤੁਸੀਂ ਨਾ ਘਿਓ ਦੀ ਥਾਂ ਤੇ ਹਲਕਾ ਜਿਹਾ ਪਾਣੀ ਦਾ ਹੱਥ ਵੀ ਲਗਾ ਸਕਦੇ ਹੋ, ਉਹਦੇ ਨਾਲ ਵੀ ਬਹੁਤ ਵਧੀਆ ਲੱਡੂ ਜਿਹੜੇ ਆਪਣੇ ਵੱਟ ਕੇ ਤਿਆਰ ਹੁੰਦੇ ਨੇ। ਇਸ ਤਰੀਕੇ ਦੇ ਨਾਲ ਆਪਾਂ ਸਾਰੇ ਲੱਡੂ ਵੱਟ ਕੇ ਤਿਆਰ ਕਰ ਲੈਂਦੇ ਆ। ਹਾਂਜੀ, ਇੱਥੇ ਦੇਖੋ ਹੁਣ ਨਾ ਮੈਂ ਸਾਰੇ ਲੱਡੂ ਇਸ ਤਰੀਕੇ ਦੇ ਨਾਲ ਵੱਟ ਲਵਾਂ। ਸਾਰੇ ਲੱਡੂ ਵੱਟਣ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਮਿਲਦੇ ਹਾਂ ਜੀ। ਹਾਂਜੀ, ਇੱਥੇ ਦੇਖੋ ਜਿਹੜੇ ਤਿਲ ਨਾ ਨੀਚੇ ਚਿਪਕ ਗਏ ਸੀਗੇ, ਉਹ ਸਾਰੇ ਆਪਾਂ ਨੇ ਇਕੱਠੇ ਕਰ ਲਏ ਆ। ਇਸ ਤਰ੍ਹਾਂ ਆਪਾਂ ਥੋੜਾ ਜਿਹਾ ਲਗਾ ਲਿਆ ਇਹ ਪਾਣੀ ਦਾ ਹੱਥ ਤੇ ਇਹਨੂੰ ਆਪਾਂ ਹੁਣ ਵੱਟ ਲਾਂਗੇ। ਦੇਖੋ, ਇਹ ਜਿਹੜਾ ਪ੍ਰੋਸੈਸ ਹੁੰਦਾ ਨਾ, ਇਹ ਤੇਜ਼ ਤੇਜ਼ ਕਰਨਾ ਪੈਂਦਾ ਹੈ। ਠੰਡਾ ਹੋਏ ਤੋਂ ਬਾਅਦ ਤੁਸੀਂ ਦੇਖੋ ਇਸ ਤਰੀਕੇ ਦੇ ਨਾਲ ਇਹ ਬਿਖਰਮੇ ਬਿਖਰਮੇ ਹੋ ਜਾਂਦੇ ਆ। ਠੰਡਾ ਹੋਏ ਤੋਂ ਬਾਅਦ ਇਹ ਜਿਹੜੀ ਪਿੰਨੀ ਉਹ ਸਹੀ ਨਹੀਂ ਵੱਟ ਹੁੰਦੀ ਹੁੰਦੀ, ਫਿਰ ਨਾ ਤੁਸੀਂ ਪਾਣੀ ਦਾ ਹੱਥ ਲਗਾ ਕੇ ਵੱਟ ਲੈਣੀ ਹੈ। ਇਹ ਤੁਸੀਂ ਦੇਖ ਸਕਦੇ ਹੋ, ਪਾਣੀ ਦਾ ਹੱਥ ਲਗਾਉਣ ਤੋਂ ਬਾਅਦ ਇਹ ਜਿਹੜੀ ਪਿੰਨੀ ਹੈ, ਲੱਡੂ ਇਹ ਵੀ ਵੱਟ ਕੇ ਤਿਆਰ ਹੋ ਚੁੱਕਿਆ ਏ। ਇਹ ਦੇਖੋ ਜੀ, ਠੀਕ ਹੈ ਜੀ, ਇਹ ਆਪਾਂ ਨੇ ਸਾਰੇ ਲੱਡੂ ਜਿਹੜੇ ਆ ਵੱਟ ਕੇ ਤਿਆਰ ਕਰ ਲਏ ਆ। ਆਪਾਂ ਨੇ ਪਾਈਆ ਤਿਲ ਦੇ ਨਾਲ ਇੰਨੇ ਸਾਰੇ ਲੱਡੂ ਜਿਹੜੇ ਬਣਾ ਲਏ ਆ। ਇਹ ਤੁਸੀਂ ਦੇਖ ਸਕਦੇ ਹੋ। ਤੁਸੀਂ ਨਾ ਛੋਟੇ ਵੱਡੇ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ, ਕਿਉਂਕਿ ਵੱਡਾ ਲੱਡੂ ਅਗਰ ਬੱਚੇ ਚੱਕਦੇ ਅੱਧਾ ਕੁ ਖਾਂਦੇ ਆ, ਫਿਰ ਵੇਸਟ ਕਰ ਦਿੰਦੇ ਆ। ਸੋ ਇਸ ਕਰਕੇ ਮੈਂ ਛੋਟੇ ਸਾਈਜ਼ ਦੇ ਹੀ ਵੱਟੇ ਆ, ਨਾਲੇ ਇਹ ਗਰਮ ਹੁੰਦੇ ਆ, ਇਸ ਕਰਕੇ ਇੰਨਾ ਕੁ ਹੀ ਬੱਚਿਆਂ ਨੂੰ ਦੇਣਾ ਮਤਲਬ ਕਿ ਸਹੀ ਹੁੰਦਾ ਏ। ਤੇ ਬਾਕੀ ਇਹ ਹਾਂਜੀ, ਤੇ ਤੁਸੀਂ ਜ਼ਰੂਰ ਦੱਸਿਓ ਤੁਹਾਨੂੰ ਇਹ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ ਜੀ। ਤੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਇਓ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ ਜੀ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।